ਵਾਹ ਜਿੰਦਾਬਾਦ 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 ਬਕਤੀ ਚੁੰਡਲੀ ਮਰਦਾਬਾਦ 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 ਬਕਤੀ ਰਾਣੀ ਬਕਸੋ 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 ਪਰਪਾਰਕਾਉ ਸਿੱਧੂ ਮਰਦਾਬਾਦ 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 ਸਿੱਧੂ ਮਰਦਾਬਾਦ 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 ਨੀਤੀ ਰਾਣੀ ਵਾਪਸ ਜਾਓ ਵਾਪਸ ਜਾਓ ਵਾਪਸ ਜਾਓ ਮੂਰੇ ਚੱਲੋ ਭਾਈ ਮੂਰੇ ਭੱਜ ਜਾਓ ਮੈਂ ਦਰਸ਼ਕ ਪੈਣੀ ਵਾਗਾ ਬੀਕੇਜੂ ਡਕਾਉਂਦਾ ਦਾ ਜ਼ਿਲ੍ਹਾ ਪ੍ਰਧਾਨ ਆ ਅੱਜ ਸੰਗਤ ਮੋਰਚੇ ਦੇ ਸੱਦੇ ਤੇ ਅਸੀਂ ਮਾਨਸਾਂ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਮੇਰੇ ਭੈਣਾਂ ਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਇੱਥੇ ਜਿਹੜੇ ਬੀਜਪੀ ਦੇ ਲੀਡਰ ਹਲਾਲ ਕਰਦੇ ਫਿਰਦੇ ਆ ਪੰਜਾਬ ਦੇ ਵਿੱਚ ਉਹਨਾਂ ਦਾ ਜ਼ੋਰ ਕੀਤਾ ਨਾਰੇ ਲਾ ਕੇ ਮਜਾਰਾ ਕਰਕੇ ਤੋਂ ਜਾਣ ਲੱਗੇ ਵੱਡੀ ਗਿਣਤੀ ਚ 2-250 ਬੰਦਾ ਜਗਰਾਤ ਦੇ ਵਿੱਚੋਂ ਪੁਲਿਸ ਮਰਾਈ ਹੈ ਕਿਉਂਕਿ ਪੰਜਾਬ ਦੀ ਪੁਲਿਸ ਤੇ ਵੀ ਨਿਕਵਾਰੀ ਕਰਦੀ ਐ ਇਥੋਂ ਦੀ ਸਰਕਾਰ ਮੋਦੀ ਸਰਕਾਰ ਇਸ ਕਰਕੇ ਪੰਜਾਬ ਨੂੰ ਹੱਦਬੰਦੀ ਕਰਨ ਵਾਸਤੇ ਅਸੀਂ ਲੋਕਾਂ ਨੂੰ ਅਪੀਲ ਕੀਤੀ ਐ ਵੀ ਇਹਨੂੰ ਮੂੰਹ ਨਾ ਲਾਓ ਇਹਨਾਂ ਨੂੰ ਬੋਤਾਂ ਨਾ ਪਾਓ ਕਿਉਂਕਿ ਜਿਹੜੀ ਮੋਦੀ ਸਰਕਾਰ ਐ ਉਹ ਕਿਸਾਨਾਂ ਦੀ ਮਜ਼ਦੂਰਾਂ ਦੀ ਦੁਸ਼ਮਣ ਐ ਸਾਡੇ ਜਿਹੜੇ 11 ਸਵਾਲ ਐ ਸਵਾਲ ਦਾ ਜਵਾਬ ਦੇਵੇ ਫੇਰ ਬੋਤਾਂ ਮੰਗਣ ਦੇ ਹੱਕਦਾਰ ਐ ਇਸ ਕਰਕੇ ਅਸੀਂ ਜਿੱਥੇ ਸਾਰੇ ਪੰਜਾਬ ਦੇ ਵਿੱਚ ਵਿਰੋਧ ਹੁੰਦਾ ਅੱਜ ਫੇਰ ਇਹਦਾ ਵਿਰੋਧ ਕਰਕੇ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਹੈ ਲੋਕਾਂ ਨੂੰ ਬੇਨਤੀ ਕੀਤੀ ਹੈ ਵੀ ਇਹਨਾਂ ਨੂੰ ਆਪਾਂ ਮੂੰਹ ਨਾ ਲਾਈਏ ਮੈਂ ਕਰਨ ਸਿੰਘ ਭਾਤੀਕ ਸੰਮੇਲਨਤਾ ਡਕਾਉਂਦਾ ਜਿਹੜਾ ਨਿਤ ਪ੍ਰਧਾਨ ਅੱਜ ਸੰਯੁਕਤ ਮੋਰਚੇ ਦੇ ਸੱਜ ਦੇਤੇ ਜੋ ਕਿ ਹਰਾਨੀ ਮੰਤਰੀ ਆ ਰਹੀ ਸੀ ਸਾਰੇ ਸੰਯੁਕਤ ਮੋਰਚੇ ਵੱਲੋਂ ਉਹਦੇ ਸਵਾਲਾਂ ਪੁੱਛਣ ਵਾਸਤੇ ਅਸੀਂ ਇਕੱਤਰ ਹੋਏ ਸੀ ਜੋ ਕਿ ਸੰਯੁਕਤ ਮੋਰਚੇ ਦਾ ਨਾਰਾ ਬੀਜੇਪੀ ਪਿਛਾਓ ਦੇਸ਼ ਬਚਾਓ ਉਹਦੇ ਤਹਿਤ ਅਸੀਂ ਇਕੱਠੇ ਹੋਏ ਸੀ ਪਰ ਸਾਨੂੰ ਪ੍ਰਸ਼ਾਸਨ ਨੇ ਅੱਗੇ ਨਹੀਂ ਜਾਣ ਦਿੱਤਾ ਸਵਾਲਾਂ ਤੋਂ ਬੀਜੇਪੀ ਭੱਜ ਰਹੀ ਆ baar baar ਅਸੀਂ ਸਵਾਲ ਕਰਨ ਵਾਸਤੇ ਉਹਨਾਂ ਤੋਂ ਮੰਗ ਕਰਦੇ ਆ ਪਰ ਉਹ ਭੱਜਦੇ ਹੀ ਨੇ ਕਿਉਂਕਿ ਬੀਜੇਪੀ ਨੂੰ ਭਜਾਉਣਾ ਬਹੁਤ ਜ਼ਰੂਰੀ ਆ ਤਾਂ ਹੀ ਵਪਾਰੀ ਬਚਿਓ ਮਜ਼ਦੂਰ ਬਚਿਓ ਕਿਸਾਨ ਬਚਿਓ ਸਾਰਿਆਂ ਨੂੰ ਅਸੀਂ ਇਹ ਅਪੀਲ ਕਰਦੇ ਆ ਜੋ ਕਿ ਬੀਜੇਪੀ ਨੂੰ ਵੋਟ ਨਾ ਪਾਓ ਆਪਾਂ ਇਹਦਾ ਵਿਰੋਧ ਕਰੋ ਤਾਂ ਹੀ ਦੇਸ਼ ਬਚੂਗਾ ਆਪਾਂ ਕੱਤਰੋ ਕੇ ਇਸ ਚੀਜ਼ ਨੂੰ ਸੰਭਾਲੀਏ ਔਰ ਇਸ ਚੀਜ਼ ਤੇ ਨਰਪਰ ਰਹੀਏ ਸੰਜੋਤ ਮੋਰਚੇ ਦੇ ਸੱਜਣੋ ਆਪਾਂ ਕਬੂਲ ਕਰੀਏ ਕੋਈ ਵੀ ਬੀਜੇਪੀ ਨੂੰ ਵੋਟ ਨਾ ਪਾਓ ਆਪਾਂ ਤਾਂ ਹੀ ਦੇਸ਼ ਬਚਾ ਸਕਦੇ ਆ ਇਹ ਬੇਨਤੀ ਪ੍ਰਵਾਨ ਕਰਨ ਨਿਰਮਲ ਸਿੰਘ ਸੰਧੂ ਕੇ ਸੂਬਾ ਮੀਤ ਪ੍ਰਧਾਨਾ ਭਾਰਤ ਕਿਸਾਨ ਜੀ ਨੇ ਸੰਜੋਤ ਕਿਸਾਨ ਮੋਰਚੇ ਵੱਲੋਂ ਬੀਜੇਪੀ ਦਾ ਜਿਹੜਾ ਵਿਰੋਧ ਹੈ ਉਹ ਲਗਾਤਾਰ ਜਾਰੀ ਹੈ ਅੱਜ ਸਾਨੂੰ ਜਦੋਂ ਪਤਾ ਲੱਗਿਆ ਕਿ ਮਾਨਸ਼ਾ ਦੇ ਵਿੱਚ ਬੀਜੇਪੀ ਦੀ ਮੰਤਰੀ ਆ ਰਹੀ ਹੈ ਤਾਂ ਅਸੀਂ ਸਾਰੇ ਕਿਸਾਨ ਮੋਰਚੇ ਦੇ ਆਗੂ ਇਕੱਠੇ ਹੋ ਕੇ ਪਲੇਟਫਾਰਮ ਦੇ ਉੱਤੇ ਇਕੱਠੇ ਹੋਏ ਔਰ ਉੱਥੋਂ ਅਸੀਂ ਮੋਰਚੇ ਦੇ ਰੂਪ ਵਿੱਚ ਆ ਕੇ ਗੁਰਦੁਆਰਾ ਸਾਹਿਬ ਤੱਕ ਆਏ ਤਾਂ ਇੱਥੇ ਸਾਨੂੰ ਪ੍ਰਸ਼ਾਸਨ ਨੇ ਰੋਕ ਲਿਆ ਔਰ ਸਾਨੂੰ ਇਹ ਦੁੱਖ ਹੈ ਕਿ ਜਦੋਂ ਵੀ ਕੋਈ ਪੰਚਾਇਤ ਆਉਂਦੀ ਹੈ ਤਾਂ ਇਹਨਾਂ ਦਾ ਫਰਜ਼ ਬੰਦਾ ਹੈ ਵੀ ਸਾਡੀਆਂ ਮੰਗਾਂ ਨੂੰ ਜਿਹੜੇ ਸੁਣਨ ਇਹ ਸਾਡੇ ਮੋਰਚੇ ਤੋਂ ਡਰਦੇ ਨੇ ਸਾਡੀਆਂ ਮੰਗਾਂ ਇਹਨਾਂ ਨੇ ਪੂਰੀਆਂ ਨਹੀਂ ਕੀਤੀਆਂ ਇਸ ਕਰਕੇ ਅਸੀਂ ਇਹਨਾਂ ਦਾ ਜਿਹੜਾ ਹੈਗਾ ਉਹ ਵਿਰੋਧ ਕਰਦੇ ਆ ਜਿੱਥੇ ਵੀ ਬਣਾਉਣਗੇ ਉੱਥੇ ਵੀ ਲਗਾਤਾਰ ਵਿਰੋਧ ਕਰਦੇ ਰਹਿਣਾ